ਜਿਵੇਂ ਫੁੱਲ ਦਾ ਸੁਭਾਅ ਏ ਖੁਸ਼ਬੂ ਵੰਡਣਾ, ਫੁੱਲ ਆਪਣਾ ਸੁਭਾਅ ਖੁਸ਼ਬੂ ਵੰਡਣੀ ਨਹੀਂ ਛੱਡ ਸਕਦਾ, ਉਵੇਂ ਚੰਗੇ ਬੰਦੇ ਦਾ ਸੁਭਾਅ ਏ ਚੰਗਿਆਈ ਵੰਡਣਾ, ਚੰਗਾ ਬੰਦਾ ਚੰਗਿਆਈ ਕਰਨ ਤੋਂ ਨਹੀਂ ਹਟ ਸਕਦਾ। ਜਿਵੇਂ ਕੰਡੇ ਦਾ ਸੁਭਾਅ ਏ ਚੁਭਣਾ, ਦੁੱਖ ਦੇਣਾ, ਕੰਡਾ ਚੁਭਣਾ ਨਹੀਂ ਛੱਡ ਸਕਦਾ, ਉਵੇਂ ਮਾੜੇ ਬੰਦੇ ਦਾ ਸੁਭਾਅ ਏ ਮਾੜਾ ਕਰਨਾ, ਮਾੜਾ ਬੰਦਾ ਮਾੜਾ ਕੰਮ ਕਰਨ ਤੋਂ ਨਹੀਂ ਹਟ ਸਕਦਾ। ਫੁੱਲ ਨੂੰ ਚਾਹੇ ਚੀਰੋ, ਕੱਟੋ, ਤੋੜੋ, ਫੁੱਲ ਤਾਂ ਵੀ ਆਪਣਾ ਸੁਭਾਅ ਏ ਜਿਹੜਾ ਉਹ ਛੱਡਦਾ ਨਹੀਂ ਹੈਗਾ, ਖੁਸ਼ਬੂ ਵੰਡਦਾ ਰਹਿੰਦਾ ਏ। ਚੰਗੇ ਬੰਦੇ ਨਾਲ ਕੋਈ ਮਾੜਾ ਕਰੇ, ਬੁਰਾ ਕਰੇ, ਉਹ ਚੰਗਿਆਈ ਵੰਡਣੀ ਨਹੀਂ ਛੱਡ ਸਕਦਾ, ਉਹਦਾ ਉਹ ਇਹ ਸੁਭਾਅ ਏ। ਜਿਵੇਂ ਕੰਡਾ ਏ, ਕੰਡੇ ਨੂੰ ਚਾਹੇ ਤੁਸੀਂ ਪਲੋਸੋ, ਫੁੱਲਾਂ ਦੀ ਸੇਜ ਤੇ ਰੱਖੋ, ਪਰ ਫੁੱਲ ਕੰਡਾ ਜਿਹੜਾ ਉਹ ਚੁਭਣੋਂ ਨਹੀਂ ਹਟ ਸਕਦਾ, ਦੁੱਖ ਦੇਣਾ ਨਹੀਂ ਹਟ ਸਕਦਾ। ਉਵੇਂ ਮਾੜੇ ਬੰਦੇ ਦਾ ਜਿੰਨਾ ਮਰਜ਼ੀ ਚੰਗਾ ਕਰੋ, ਜਿੰਨੀ ਮਰਜ਼ੀ ਉਹਦੇ ਨਾਲ ਯਾਰੀ ਨਿਭਾਓ, ਉਹ ਮਾੜਾ ਕਰਨ ਤੋਂ ਨਹੀਂ ਹਟ ਸਕਦਾ।